PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਅਪਡੇਟ ਕੀ ਹੈ ਕਿ PSTET 2025 ਦੀ ਪ੍ਰੀਖਿਆ, ਜਿਹੜਾ ਕਿ ਤੁਸੀਂ ਥੰਬਨੇਲ ਦੇ ਉੱਪਰ ਦੇਖ ਰਹੇ ਹੋ ਕਿ ਜਿਹੜਾ 25 ਦੀ ਪ੍ਰੀਖਿਆ ਹੈ ਉਹ ਕੌਣ-ਕੌਣ ਦੇ ਸਕਦਾ ਹੈ, ਕਿਉਂਕਿ ਲਾਸਟ ਟਾਈਮ ਸਾਡੇ ਕੋਲ ਵੀਡੀਓ ਬਣੀ ਨਹੀਂ, ਕਿਉਂਕਿ ਉਦੋਂ ਜ਼ਿਆਦਾ ਸਮਾਂ ਇਸ ਚੀਜ਼ ਤੇ ਲੱਗ ਗਿਆ ਕਿ PSTET ਦਾ ਨੋਟੀਫਿਕੇਸ਼ਨ ਕਿਵੇਂ ਕਢਵਾਇਆ ਜਾਵੇ। ਅੱਜ ਵੀ ਲੱਗ ਰਿਹਾ, ਅੱਜ ਵੀ ਮੈਂ ਇਹ ਨਹੀਂ ਕਹਿ ਰਿਹਾ ਕਿ ਅੱਜ ਨੋਟੀਫਿਕੇਸ਼ਨ ਆ ਰਿਹਾ ਜਾਂ ਨੋਟੀਫਿਕੇਸ਼ਨ ਹੁਣ ਤਾਂ ਪੱਕਾ ਹੀ ਹੈ ਵੀ ਦਸੰਬਰ 'ਚ ਆ ਹੀ ਜਾਣਾ। ਅੱਜ ਵੀ ਉਹੀ ਗੱਲ ਹੈ, ਪਰ ਉਸ ਟਾਈਮ ਸਾਡੇ ਕੋਲ ਸੋਰਸ ਨਹੀਂ ਸੀਗੇ, ਸਾਡੇ ਕੋਲ ਐਵੇਂ ਸਮਝ ਲਓ ਕਿ ਉਹ ਸਮਾਂ ਕੁਝ ਸਮਾਂ ਨਹੀਂ ਨਿਕਲ ਪਾਇਆ ਤੁਹਾਨੂੰ ਅਸੀਂ ਉਹ ਜਾਣਕਾਰੀ ਦਈਏ। ਪਰ ਅੱਜ ਜਿਹੜੀ ਜਾਣਕਾਰੀ ਅਸੀਂ ਲੈ ਕੇ ਆਏ ਹਾਂ ਉਹ ਜਾਣਕਾਰੀ PSTET 2024 ਵਾਸਤੇ ਵੀ ਸੀ, PSTET 2025 ਵਾਸਤੇ ਵੀ ਉਹੀ ਜਾਣਕਾਰੀ ਹੈ। ਸੋ ਇਸ ਤੋਂ ਬਾਅਦ ਇਹ ਨਾ ਹੋਵੇ ਕਿ ਸਾਡਾ ਇਸ ਵੀਡੀਓ ਨੂੰ ਪੋਸਟ ਕਰਨ ਤੋਂ ਬਾਅਦ ਵੀ ਸਾਨੂੰ ਇਹੀ ਸੇਮ ਰਿਪਲਾਈ ਆਉਣ ਕਿ ਸਰ PSTET 2025 ਦਾ ਪੇਪਰ ਕੌਣ-ਕੌਣ ਦੇ ਸਕਦਾ ਹੈ, ਕੌਣ-ਕੌਣ ਭਰ ਸਕਦਾ, ਕੌਣ-ਕੌਣ ਉਸ ਦੇ ਲਈ ਜਿਹੜਾ ਹੈ ਵੈਲਿਡ ਹੈ। ਤਾਂ ਮੈਂ ਪਹਿਲੇ ਥੰਬਨੇਲ ਦੇ ਉੱਪਰ ਇਹ ਚੀਜ਼ ਲਿਖ ਦਿੱਤੀ ਹੈ ਕਿ ਵਿਦ ਪ੍ਰੂਫ ਅੱਜ ਤੁਹਾਨੂੰ ਅਸੀਂ ਇਹ ਚੀਜ਼ ਦੱਸ ਰਹੇ ਹਾਂ ਕਿ ਕੌਣ-ਕੌਣ ਦੇ ਸਕਦਾ PSTET 2025 ਦਾ ਪੇਪਰ, ਕਿਉਂਕਿ ਤੁਹਾਨੂੰ ਇਹ ਪ੍ਰੂਫ ਤੁਹਾਨੂੰ ਹੋਰ ਵੀ ਜਿਹੜੇ ਹੈ ਮਿਲੇ ਹੈ। ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਸਾਡੇ ਪਲੇਟਫਾਰਮ ਤੋਂ ਮਿਲਣਗੇ, ਤੁਹਾਨੂੰ ਕਿਸੇ ਹੋਰ ਨੇ ਵੀ ਇਹ ਵੀਡੀਓ ਬਣਾ ਕੇ ਜਾਣਕਾਰੀ ਦਿੱਤੀ ਹੋਣੀ ਹੈ। ਬਟ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪੂਰੀ ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਵੀਡੀਓ ਨੂੰ ਦੇਖਿਓ, ਕਿਉਂਕਿ ਤੁਸੀਂ ਵੀਡੀਓ ਨੂੰ ਸਕਿਪ ਕਰ ਦਿੰਦੇ ਹੋ ਤਾਂ ਫਿਰ ਤੁਹਾਨੂੰ ਵੀ ਸੁਣਨ ਦੇ ਵਿੱਚ ਕਿਤੇ ਨਾ ਕਿਤੇ ਭੁਲੇਖਾ ਰਹਿ ਜਾਂਦਾ ਕਿ ਗੱਲ ਕੀਤੀ ਕਿਸ ਰਿਲੇਟਡ ਸੀ, ਗੱਲ ਦੇ ਵਿੱਚ ਮਕਸਦ ਕੀ ਸੀਗਾ ਗੱਲ ਕਰਨ ਦਾ। ਸੋ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਪ੍ਰੈਸ ਕਰ ਲਓ। ਜਿਹੜੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ ਚੈਨਲ ਦੇ ਉੱਪਰ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹੜਾ ਤੁਹਾਡਾ ਕੰਮ ਹੈ, ਕਿਉਂਕਿ ਤੁਸੀਂ ਆਪਦੇ ਸੋਰਸ ਤੱਕ ਇਹ ਵੀਡੀਓ ਨੂੰ ਪਹੁੰਚਾਓਗੇ। ਤਾਂ ਇੱਕ ਤੁਸੀਂ ਨੀਚੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਦੋਂ ਵੀ ਤੁਸੀਂ ਜਿਹੜੀ ਵੀ ਵੀਡੀਓ ਪੋਸਟ ਹੁੰਦੀ ਹੈ ਉਹਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਦਿੱਤੇ ਹੁੰਦੇ ਨੇ, ਉਸ ਦੇ ਵਿੱਚ ਸਾਰੇ ਲਿੰਕ ਦਿੱਤੇ ਹੋਏ ਨੇ, ਫੇਸਬੁੱਕ ਦਾ, ਇੰਸਟਾਗ੍ਰਾਮ ਦਾ, ਫੇਸਬੁੱਕ ਅਕਾਊਂਟ ਦਾ ਵੀ ਹੈ, WhatsApp ਦਾ ਵੀ ਹੈ ਔਰ ਇੰਸਟਾ ਦਾ ਵੀ ਹੈ, ਟੈਲੀਗ੍ਰਾਮ ਦਾ ਵੀ ਹੈ। ਚਾਰ ਜਿਹੜੇ ਯੂਨੀਅਨ ਦੇ ਪਲੇਟਫਾਰਮ ਨੇ ਉਹਨਾਂ ਦਾ ਤੁਹਾਨੂੰ ਲਿੰਕ ਦਿੱਤਾ ਹੋਇਆ, ਤੁਸੀਂ ਉਹਨਾਂ ਨਾਲ ਜੁੜੋ, ਕਿਉਂਕਿ ਜਦੋਂ ਤੁਸੀਂ ਜੁੜੋਗੇ, ਜਿਹੜਾ ਟੈਲੀਗ੍ਰਾਮ ਚੈਨਲ ਹੈ ਉਸ ਦੇ ਵਿੱਚ ਹਰ ਇੱਕ ਚੀਜ਼ ਦੇ MCQ ਪਾਏ ਜਾਂਦੇ ਨੇ, ਗਰੁੱਪ ਵਿੱਚ ਬੱਚੇ ਸ਼ੇਅਰ ਕਰਦੇ ਨੇ।
ਉਹ ਫਿਲਹਾਲ ਦੇ ਵਿੱਚ ਇੱਕ ਵਾਰੀ ਕੁਝ ਸਮਾਂ ਬੰਦ ਕੀਤੇ ਹੋਏ ਨੇ, ਪਰ ਹੁਣ ਅਸੀਂ ਸਟਾਰਟ ਕਰ ਦਾਂਗੇ ਦੁਬਾਰਾ। ਤਾਂ ਤੁਸੀਂ ਸਾਰੇ ਜਣੇ ਸਭ ਤੋਂ ਵੱਧ ਤੋਂ ਵੱਧ ਟੈਲੀਗ੍ਰਾਮ ਚੈਨਲ ਦੇ ਵਿੱਚ ਜੁੜੋ ਔਰ WhatsApp group ਦੇ ਵਿੱਚ ਵੀ ਜੁੜੋ, ਤਾਂ ਕਿ ਆਪਾਂ ਜਿਹੜੀ PSTET 2025 ਦੀ ਲੜਾਈ ਹੈ, ਉਹ ਵੀ ਆਪਾਂ ਜਿਹੜੀ ਹੈ ਜਲਦੀ ਕੰਪਲੀਟ ਕਰ ਸਕੀਏ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤਾਂ ਦੇਖਦੇ ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੀ ਦੱਸਣਾ ਚਾਹੁੰਦੇ ਹਾਂ। ਹੁਣ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਸਬਜੈਕਟ, ਇਹ ਇੱਕ NCET, ਜਿਹੜਾ ਕਿ ਨੈਸ਼ਨਲ ਕੌਂਸਲ ਟੀਚਰ ਐਜੂਕੇਸ਼ਨ, ਜਿਹੜਾ NCET, ਉਹਦੇ ਵੱਲੋਂ ਇੱਕ ਜਾਰੀ ਹੋਇਆ clarification regarding eligibility for appearing in CTET। ਇਹ ਹੁਣ ਤੁਸੀਂ ਇਹ ਕਹੋਗੇ ਕਿ ਇਹ ਤਾਂ CTET ਵਾਸਤੇ ਹੈ, ਫਿਰ PSTET ਵਾਸਤੇ ਕਿਉਂ? ਕਿਉਂਕਿ ਇਹ ਵੀ NCTE ਲਈ ਜਿਹੜਾ ਹੈ ਕੰਮ ਕਰਦਾ ਹੈ, ਤਾਂ ਉਹੀ ਚੀਜ਼ ਨੂੰ ਫੋਲੋ ਜਿਹੜਾ ਹੈ ਆਪਣੀ ਜਿਹੜਾ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ, ਜਿਹਨੂੰ ਕਿ ਤੁਸੀਂ PSTET ਕਹਿੰਦੇ ਹੋ, ਉਹ ਵੀ ਉਸ ਚੀਜ਼ ਦੇ ਉੱਪਰ ਹੀ ਜਿਹੜਾ ਕੰਮ ਕਰ ਰਿਹਾ, NCERT ਦੇ ਰੂਲ ਮੁਤਾਬਕ ਹੀ ਜਿਹੜਾ ਹੈ ਉਹ ਚੱਲ ਰਿਹਾ। ਤਾਂ ਇਸ ਕਰਕੇ ਉਹ ਸਾਰੀ ਚੀਜ਼ ਲਾਗੂ ਹੋਊਗੀ ਜਿਹੜੀ ਚੀਜ਼ ਤੁਸੀਂ CTET ਦੇ ਪੇਪਰ ਦੇ ਵਿੱਚ ਦੇਖਦੇ ਹੋ। ਹੁਣ ਕਈ ਇਹ ਕਹਿੰਦੇ ਸੀਗੇ ਕਿ CTET ਦਾ ਜਿਹੜਾ ਜੁਲਾਈ ਦੇ ਵਿੱਚ ਪੇਪਰ ਹੋਣਾ ਸੀ, ਉਹ ਨਹੀਂ ਹੋਇਆ। ਮੈਂ ਵੀਡੀਓ ਪਾ ਕੇ ਜਾਣਕਾਰੀ ਦਿੱਤੀ ਕਿ ਪੇਪਰ ਨਹੀਂ ਹੋਵੇਗਾ ਇਸ ਸਾਲ, ਦਸੰਬਰ ਦੇ ਵਿੱਚ ਹੋਊਗਾ, ਜੁਲਾਈ ਦੇ ਵਿੱਚ ਨਹੀਂ ਹੋਊਗਾ। ਕਈ ਕਹਿੰਦੇ ਐਵੇਂ ਵਿਊ ਲੈਣ ਵਾਸਤੇ ਜਿਹੜਾ ਤੁਸੀਂ ਵੀਡੀਓ ਪਾ ਦਿੰਦੇ ਹੋ। ਭਾਈ, ਕਿਹੜੇ ਤੁਹਾਡੇ ਫਾਰਮ ਫਿਲ ਹੋ ਗਏ? ਮੈਨੂੰ ਹੁਣ ਜਵਾਬ ਦਿਓ ਕਿ ਹੁਣ ਤੁਸੀਂ ਫਾਰਮ ਫਿਲ ਕਰ ਲਏ, ਹੁਣ ਤੁਸੀਂ ਪੇਪਰ ਦੇਣ ਲਈ ਜਿਹੜਾ ਤੁਹਾਡਾ ਰੋਲ ਨੰਬਰ ਆ ਗਏ ਕਿ ਨਹੀਂ ਆ ਗਏ? ਚਲੋ ਅਜੇ ਜੁਲਾਈ ਆਇਆ ਤਾਂ ਨਹੀਂ, ਪਰ ਜੁਲਾਈ ਉਤਲਾ ਮਹੀਨਾ ਤਾਂ ਜੁਲਾਈ ਦਾ। ਹੁਣ ਦੱਸੋ ਬਈ, ਜਿਹੜਾ ਤੁਸੀਂ ਕਹਿੰਦੇ ਸੀ, ਜਿਹੜੀ ਚੀਜ਼ ਅਸੀਂ ਐਵੇਂ ਵੀ ਕੋਈ ਵੀਡੀਓ ਨਹੀਂ ਬਣਾਉਂਦੇ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਜਾਣਕਾਰੀ ਨਾ ਮਿਲੇ ਜਾਂ ਕੋਈ ਅਨਵੈਲਿਡ ਵੀਡੀਓ। ਅਨਵੈਲਿਡ ਵੀਡੀਓ ਕੋਈ ਵੀ ਸਾਡੇ ਚੈਨਲ ਦੇ ਉੱਪਰ ਪੋਸਟ ਨਹੀਂ ਹੁੰਦੀ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਰਿਹਾ, ਤਾਂ ਥੋੜਾ ਜਿਹਾ ਧਿਆਨ ਨਾਲ ਸੁਣਿਆ ਕਰੋ ਵੀਡੀਓ ਨੂੰ। ਸੋ ਚਲੋ, ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਮੇਨ ਮੁੱਦੇ ਤੇ ਆਉਣੇ ਆ। ਹੁਣ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ, ਇਹ ਬੁੱਕ, ਇਹ ਫੋਟੋਸ ਦੇ ਵਿੱਚ ਸੀਗਾ, ਇਹਨੂੰ ਇੱਕ ਮੈਂ PDF ਤਿਆਰ ਕੀਤਾ ਹੈ। ਹੁਣ ਤੁਸੀਂ ਇੱਕ ਚੀਜ਼ ਸਮਝੋ, ਇਹਨਾਂ ਨੇ ਕਿਹਾ, "Pursuing the requisite teacher training course is sufficient to make such as candidate eligible to appear in TET examination. Therefore, on a fair reading on clause ਜਿਹੜਾ ਹੈ, ਇਹ ਉਹਨਾਂ ਦਾ ਜਿਹੜਾ ਕਾਨੂੰਨ ਬਣਿਆ ਹੋਇਆ 5 ਦੇ ਵਿੱਚ ਸਬ ਕਲੋਜ਼ 2 ਦੇ ਵਿੱਚ NCET guideline, ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੈ ਕਿ a person who has been admit in TTC, ਯਾਨੀ ਕਿ ਟੀਚਰ ਟ੍ਰੇਨਿੰਗ ਜਿਹੜਾ ਹੈ ਪ੍ਰੋਗਰਾਮ, ਟੀਚਿੰਗ ਟ੍ਰੇਨਿੰਗ ਕੋਰਸ। ਆ ਵੇਖੋ, TTC ਦੀ ਫੁੱਲ ਫਾਰਮ ਲਿਖੀ ਹੋਈ ਹੈ, Teacher Training Course, Teacher Training Course। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਦਾਖਲਾ ਲੈ ਗਿਆ ਨਾ, ਉਹ ਬੱਚਾ ਅਪੀਅਰ ਹੈ ਟੈਟ ਐਗਜ਼ਾਮੀਨੇਸ਼ਨ ਦੇ ਵਿੱਚ, ਉਹ ਬੱਚਾ ਅਪੀਅਰ ਹੈ, ਠੀਕ ਹੈ ਨਾ? ਇੱਥੋਂ ਬਹੁਤ ਵੱਡਾ ਹਿੰਟ ਤੁਹਾਨੂੰ ਮਿਲ ਰਿਹਾ। TTCT ਜਿਹੜਾ ਟੀਚਰ ਟ੍ਰੇਨਿੰਗ ਪ੍ਰੋਗਰਾਮ ਹੈ, ਜਾਣੀ ਕਿ ETT ਜਿਹੜੇ ਆਪਣਾ ਆਪਾਂ ਕਰਦੇ ਹਾਂ, DLED ਜਿਹੜੀ ETT ਆਪਾਂ ਕਰਦੇ ਹਾਂ, ਉਹ ਉਸ ਦੇ ਵਿੱਚ ਚਾਹੇ ਕੋਈ ਫਸਟ ਈਅਰ ਵਾਲਾ ਹੈ, ਚਾਹੇ ਕੋਈ ਸੈਕਿੰਡ ਈਅਰ ਵਾਲਾ ਹੈ, ਠੀਕ ਹੈ, ਉਹ ਸਾਰੇ ਐਲੀਜੀਬਲ ਨੇ PSTET ਦੇ ਐਗਜ਼ਾਮ ਵਾਸਤੇ, ਉਹ ਸਾਰੇ ਐਲੀਜੀਬਲ ਨੇ CTET ਦੇ ਐਗਜ਼ਾਮ ਵਾਸਤੇ, ਠੀਕ ਹੈ। ਹੁਣ ਤੁਸੀਂ ਉਮੀਦ ਹੈ ਕਿ ਤੁਸੀਂ ਇਹ ਸਵਾਲ ਦੁਬਾਰਾ ਨਹੀਂ ਕਰੋਗੇ ਕਿ PSTET 2024 ਸਾਡਾ ਵੈਲਿਡ ਹੈਗਾ ਜਾਂ ਨਹੀਂ ਹੈਗਾ। ਅਸੀਂ 1 ਈਅਰ ਦੀ ETT ਕੀਤੀ ਹੋਈ ਹੈ, ਸਾਡਾ ਹਜੇ 2 ਈਅਰ ਕੰਪਲੀਟ ਨਹੀਂ ਹੋਏ, ਅਸੀਂ ਅਜੇ ਐਡਮਿਸ਼ਨ ਲਈ ਹੈ। ਹੀ ਐਂਡ ਸ਼ੀ ਜਿਨ੍ਹਾਂ ਨੇ ਐਡਮਿਸ਼ਨ ਲੈ ਲਈ, ਪਹਿਲੇ ਦਿਨ ਚਾਹੇ ਤੁਸੀਂ ਐਡਮਿਸ਼ਨ ਲੈ ਲਈ, ਜਿਸ ਦਿਨ ਤੁਹਾਡੀ ਰਜਿਸਟ੍ਰੇਸ਼ਨ ਹੋ ਗਈ ਪੋਰਟਲ ਦੇ ਉੱਪਰ, ਉਸ ਦਿਨ ਤੁਸੀਂ ਐਲੀਜੀਬਲ ਹੋ ਗਏ। ਉਸ ਤੋਂ ਅਗਲੇ ਦਿਨ ਵੀ ਜੇ ਨੋਟੀਫਿਕੇਸ਼ਨ ਆਉਂਦਾ ਹੈ ਤਾਂ ਤੁਸੀਂ ਉਹ ਪੇਪਰ ਦੇ ਸਕਦੇ ਹੋ। ਤਾਂ 101%, 101% ਮੈਂ ਕਹਿ ਰਿਹਾ, 101% ਤੁਸੀਂ ਜਿਹੜੇ ਹੈ ਐਲੀਜੀਬਲ ਹੋ ਉਸ ਪੇਪਰ ਵਾਸਤੇ, ਜੇ ਤੁਹਾਡਾ ਪੇਪਰ ਕਲੀਅਰ ਹੁੰਦਾ। ਬਾਕੀ ਕੋਟੇ ਦੀ ਗੱਲ ਹੈ, ਉਹ ਤੁਹਾਨੂੰ ਪਤਾ ਹੈ ਕਿ ਕੋਟਾ ਕਿਵੇਂ ਰੱਖਿਆ ਜਾਂਦਾ ਹੈ। ਕੋਟੇ ਦੇ ਵਿੱਚ ਹੁੰਦਾ ਹੈ ਵੀ ਜਿਹੜਾ BC category ਹੁੰਦੀ ਹੈ, BC ਔਰ SC, sorry, ST ਦੇ ਵੀ ਮੈਨੂੰ ਲੱਗਦਾ ਹੈ 82 ਮਾਰਕਸ ਚਾਹੀਦੇ ਹੁੰਦੇ ਨੇ ਔਰ ਜਨਰਲ ਨੂੰ 90 ਚਾਹੀਦੇ ਹੁੰਦੇ ਨੇ, ਠੀਕ ਹੈ। ਇਹ ਹੁੰਦਾ ਹੈ PSTET ਦਾ ਜਿਹੜਾ ਕੁਆਲੀਫਾਈਡ ਜਿਹੜਾ ਕ੍ਰਾਈਟੇਰੀਆ ਹੁੰਦਾ ਹੈ ਅਲੱਗ-ਅਲੱਗ ਜਿਹੜੇ ਕੋਟੇ ਦੇ ਵਾਈਜ਼, ਠੀਕ ਹੈ। ਔਰ ਇੱਕ ਤੁਹਾਡਾ ਹਮੇਸ਼ਾ ਇੱਕ ਸਵਾਲ ਰਹਿੰਦਾ ਹੈ ਕਿ ਸਰ, ਜਿਹੜਾ ਏਜ ਲਿਮਿਟ ਕੀ ਹੈ PSTET ਦੇ ਵਾਸਤੇ? ਏਜ ਲਿਮਿਟ ਦੀ ਜੇ ਤੁਸੀਂ ਗੱਲ ਕਰੋ, ਜਦੋਂ ਵੀ ਤੁਸੀਂ ਫਾਰਮ ਭਰਦੇ ਹੋ, ਕੀ ਉਸ ਦੇ ਵਿੱਚ ਲਿਖਿਆ ਹੁੰਦਾ ਹੈ? ਕੋਈ ਵੀ ਨੋਟੀਫਿਕੇਸ਼ਨ ਦੇ ਵਿੱਚ ਕਦੇ ਲਿਖਿਆ ਹੋਇਆ ਹੈ ਕਿ ਤੁਹਾਡੀ ਏਜ ਜਿਹੜੀ ਹੈ 35 ਤੱਕ ਹੈ ਜਾਂ 32 ਤੱਕ ਹੈ ਜਾਂ 42 ਤੱਕ ਹੈ? ਜਿਵੇਂ ਕਿ ਕੋਟੇ ਵਾਈਜ਼ 42 ਤੱਕ ਲਾਸਟ ਹੁੰਦੀ ਹੈ, 5 ਸਾਲ ਰਿਲੈਕਸੇਸ਼ਨ ਮਿਲਦੀ ਹੁੰਦੀ ਹੈ ਐਕਸਟਰਾ, ਕਦੇ ਲਿਖਿਆ ਹੋਇਆ ਹੈ? ਸੋ ਕਹਿਣ ਦਾ ਭਾਵ ਹੈ ਕਿ ਹੀ ਐਂਡ ਸ਼ੀ ਕੋਈ ਜਿਹੜਾ ਹੈ ਏਜ ਲਿਮਟ ਦੀ ਕੋਈ ਗੱਲ PSTET ਦੇ ਐਗਜ਼ਾਮ ਵਾਸਤੇ ਨਹੀਂ ਕੀਤੀ ਹੋਈ। PSTET ਦਾ ਐਗਜ਼ਾਮ ਸਿਰਫ ਇੱਕ ਐਲੀਜੀਬਿਲਿਟੀ ਟੈਸਟ ਹੈ। ਇਸ ਤੋਂ ਬਾਅਦ ਜਿਹੜਾ ਤੁਸੀਂ ETT ਵਾਲੇ ETT cadre ਦਿੰਦੇ ਹੋ ਜਾਂ BEd ਵਾਲੇ ਮਾਸਟਰ ਕੈਡਰ ਦਿੰਦੇ ਹੋ, ਉਸ ਦੇ ਵਿੱਚ ਤੁਹਾਨੂੰ ਜਿਹੜਾ ਹੈ ਇਹ ਚੀਜ਼ਾਂ ਜਿਹੜੀਆਂ ਹੈ ਅੱਗੇ ਏਜ ਲਿਮਿਟ ਦਿੱਤੀ ਹੁੰਦੀ ਹੈ। ਪਰ ਇੱਕ ਵੀਡੀਓ ਮੈਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਦਿਖਾਈ ਸੀ, ਜਿਹਦੇ ਵਿੱਚ ਐਜੂਕੇਸ਼ਨ ਸਾਹਿਬ ਇਹ ਚੀਜ਼ ਆਪ ਖੁਦ ਕਹਿ ਰਿਹਾ ਹੈ ਕਿ ਉਹਨਾਂ ਨੂੰ ਵੀ ਮੌਕੇ ਮਿਲਣਗੇ ਜਿਨ੍ਹਾਂ ਤੋਂ ਇਹ ਮੌਕੇ ਖੁੰਝ ਗਏ। ਯਾਨੀ ਕਿ ਉਹ ਇਹ ਗੱਲ ਕਹਿ ਰਿਹਾ ਹੈ ਕਿ ਜਿਨ੍ਹਾਂ ਦੀਆਂ ਏਜ ਜਿਵੇਂ ਕਿ 42 ਲਾਸਟ ਹੈ ਜਿਨ੍ਹਾਂ ਨੂੰ, ਜਿਵੇਂ ਕੋਟੇ ਵਾਲਿਆਂ ਨੂੰ, ਔਰ ਉਹਨਾਂ ਦੀ ਏਜ, ਕਾਫੀ ਫੋਨ ਆਉਂਦੇ ਸਾਨੂੰ ਜਿਹੜੇ ਜਿਨ੍ਹਾਂ ਦੀ ਏਜ 42 ਪੂਰੀ ਹੋ ਚੁੱਕੀ ਹੈ ਜਾਂ 43 ਹੋ ਚੁੱਕੀ ਹੈ, ਭਾਈ ਉਹਨਾਂ ਨੂੰ ਮੌਕਾ, ਜਿਵੇਂ ਐਜੂਕੇਸ਼ਨ ਮਿਨਿਸਟਰ ਸਾਹਿਬ ਕਹਿ ਰਹੇ ਹੈ, ਸਰ ਕਹਿ ਰਹੇ ਹੈ, ਉਸ ਹਿਸਾਬ ਦੇ ਨਾਲ ਤੁਹਾਨੂੰ ਜਿਹੜਾ ਹੈ 101% ਜਿਹੜਾ ਤੁਹਾਨੂੰ ਮਿਲੂਗੀ, 101% ਤੁਹਾਨੂੰ ਮਿਲੂਗੀ। ਪਰ ਜਿਵੇਂ ਉਹ ਕਹਿ ਰਹੇ ਆ, ਇਹ ਪੂਰਾ ਹੋਵੇ ਜਾਂ ਨਾ ਹੋਵੇ ਇਹ ਮੈਨੂੰ ਨਹੀਂ ਪਤਾ, ਪਰ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਏਜ ਲਿਮਟ ਵਾਲਿਆਂ ਦੀ ਵੀ ਗੱਲ ਸੁਣਾਂਗੇ, ਤੇ ਤੁਹਾਡੀ ਮਾਸਟਰ ਕੈਡਰ ਯੂਨੀਅਨ ਤਾਂ ਆਲਰੇਡੀ ਇਸ ਚੀਜ਼ ਦੇ ਉੱਪਰ ਲੜ ਵੀ ਰਹੀ ਹੈ। ਮਾਸਟਰ ਕੈਡਰ ਯੂਨੀਅਨ ਤਾਂ ਤੁਹਾਡੀ ਆਲਰੇਡੀ ਜਿਹੜੀ ਹੈ ਉਹ ਤਾਂ ਇਸ ਚੀਜ਼ ਦੇ ਉੱਪਰ ਲੜ ਵੀ ਰਹੀ ਹੈ। ਉਹਨਾਂ ਨੇ ਤਾਂ ਖੁਦ ਕਿਹਾ ਹੋਇਆ ਹੈ ਕਿ ਜਿਹੜੀ ਉਮਰ ਹੱਦ ਦੀਆਂ ਜਿਹੜੀਆਂ ਮੰਗਾਂ ਨੇ, ਉਮਰ ਹੱਦ ਛੋਟ ਦੀਆਂ, ਉਹ ਵੀ ਸਾਡੀਆਂ ਮੰਨੀਆਂ ਜਾਣ। ਉਹ ਵੀ ਉਹਨਾਂ ਨੇ ਮੰਗ ਜਿਹੜੀ ਮੰਗ ਪੱਤਰ ਦੇ ਵਿੱਚ ਜਿਹੜੀ ਹੈ ਉਹ ਜਿਹੜੀ ਹੈ ਉਹਨਾਂ ਨੇ ਲਿਖੀ ਹੋਈ ਹੈ। ਠੀਕ ਹੈ, ਹੁਣ ਗੱਲ ਇਹ ਹੈ ਵੀ ਆਪਾਂ ਘਰੇ ਬੈਠੇ ਸਾਰਾ ਹੱਲ ਚਾਹੁੰਦੇ ਆ, ਬਈ ਘਰੇ ਬੈਠੇ ਤਾਂ ਕੁਝ ਨਹੀਂ ਮਿਲਣਾ। ਜੇ ਸਿਆਣੇ ਵੀ ਕਹਿੰਦੇ ਆ ਕਿ ਜੇ ਤੁਰਾਂਗੇ ਨਾ ਨਾ ਤਾਂ ਕੁਝ ਨਹੀਂ ਮਿਲਣਾ। ਤਾਂ ਉਹੀ ਗੱਲ ਹੈ, ਜੇ ਆਪਾਂ ਕਿਸੇ ਨੂੰ ਤਕਲੀਫ ਦੱਸਾਂਗੇ ਤਾਂ ਹੀ ਆਪਣਾ ਹੱਲ ਹੋਣਾ, ਤਾਂ ਹੀ ਆਪਣਾ ਸੋਲੂਸ਼ਨ ਹੋਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਭਾਈ, ਕੋਈ ਵੀ ਯੂਨੀਅਨ ਹੈ ਤੁਹਾਡੀ, ਕੋਈ ਵੀ ਯੂਨੀਅਨ ਹੈ, ਤੁਸੀਂ ਸਾਰੇ ਜਿਹੜਾ ਹੈ ਉਸ ਚੀਜ਼ ਦੇ ਵਿੱਚ ਉਹਨਾਂ ਦਾ ਸਾਥ ਦਿਆ ਕਰੋ। ਚਾਹੇ ਉਹ ਤੁਹਾਨੂੰ ਕੋਈ ਵੀ ਚੀਜ਼ ਤੁਹਾਡੇ ਤੋਂ ਮੰਗਦੇ ਆ, ਕੋਈ ਵੀ ਚੀਜ਼ ਤੁਹਾਨੂੰ ਕਹਿੰਦੇ ਆ। ਦੇਖੋ, ਯੂਨੀਅਨ ਤੁਹਾਡੇ ਕੋਲ ਉਹ ਡਿਮਾਂਡ ਕਰੂਗੀ ਜਿਹੜੇ ਤੁਸੀਂ ਕਰ ਸਕਦੇ ਹੋ। ਹੁਣ ਉਹ ਤੁਹਾਡੇ ਕੋਲ ਕੀ ਡਿਮਾਂਡ ਕਰੂਗੀ? ਇੱਕ ਤਾਂ ਫਿਜ਼ੀਕਲ ਸਪੋਰਟ ਮੰਗੂਗੀ, ਇੱਕ ਤੁਹਾਨੂੰ ਮਾੜਾ ਮੋਟਾ ਜਿਹੜਾ ਫੰਡ ਹੁੰਦਾ, ਜੇ ਕੋਈ 200 300 ਜੇ ਉਹਨਾਂ ਨੇ ਕਹਿ ਦਿੱਤਾ ਵੀ ਕਰ ਦੋ, ਤਾਂ 200 300 ਨਾਲ ਇਹ ਤਾਂ ਹੈ ਨਹੀਂ ਵੀ ਤੁਸੀਂ 200 300 ਨਾਲ ਗਰੀਬ ਹੋ ਜਾਓਗੇ। ਤੁਸੀਂ ਇੰਨੇ ਇੰਨੇ ਮਹਿੰਗੇ ਏਡੇ ਏਡੇ ਡਿਪਲੋਮੇ ਕੀਤੇ ਨੇ, ਫਿਰ ਜੇ ਆਪਾਂ ਇਹ ਲੜਾਈ ਨਹੀਂ ਲੜਦੇ ਤਾਂ ਆਪਣੇ ਉਹ ਵੀ ਕਿਸੇ ਕੰਮ ਦੇ ਨਹੀਂ ਹੈਗੇ, ਠੀਕ ਹੈ ਨਾ? ਤਾਂ ਇਸ ਚੀਜ਼ ਨੂੰ ਸੋਚੋ, ਥੋੜਾ ਜਿਹਾ ਗੌਰ ਕਰੋ ਕਿ ਜੋ ਚੀਜ਼ ਮੈਂ ਬੋਲ ਰਿਹਾ ਉਹ ਚੀਜ਼ ਤੁਹਾਡੇ ਵੱਲ ਲਈ ਸਹੀ ਹੈ ਜਾਂ ਨਹੀਂ ਹੈ, ਉਸ ਚੀਜ਼ ਦਾ ਤੱਥ ਤਾਂ ਦੇਖੋ ਨਾ। ਬਾਕੀ ਨੈਕਸਟ ਪੇਜ ਤੁਸੀਂ ਦੇਖ ਰਹੇ ਹੋ, ਸੁਪਰੀਮ ਕੋਰਟ ਦੇ ਆਰਡਰ ਨੇ ਇਹ ਵਾਲੇ, ਜਿਹੜਾ TTC ਜਿਹੜਾ ਹੈਗਾ, ਜਿਹੜਾ ਆਪਾਂ ਲਾਸਟ ਟਾਈਮ ਵੀ ਪੜਿਆ, ਜਿਹੜਾ ਲਾਸਟ ਪੇਜ ਦੇ ਉੱਪਰ ਪੜਿਆ, 5 ਜਿਹੜਾ ਕਲੋਜ਼ ਦੇ ਵਿੱਚ, ਸਬ ਕਲੋਜ਼ 2 ਦੇ ਵਿੱਚ ਜਿਹੜਾ ਹੈ NCERT guideline ਦੇ ਵਿੱਚ ਲਿਖਿਆ ਹੋਇਆ ਹੈ, has been admit TTC and is pursuing, he and she, ਮੈਂ ਜਿਵੇਂ ਗੱਲ ਕਰ ਰਿਹਾ ਸੀ, can appear in TET examination। ਠੀਕ ਹੈ, ਯਾਨੀ ਕਿ ਤੁਸੀਂ 2024 ਵਾਲਾ ਪੇਪਰ ਜੇ ਕਿਸੇ ਨੇ ਦੇਤਾ, ਉਹਨਾਂ ਦੀ ਉਦੋਂ ਫਸਟ ਈਅਰ ਕੰਪਲੀਟ ਹੋਈ ਸੀ, ਠੀਕ ਹੈ, ਹੁਣ ਸੈਕਿੰਡ ਈਅਰ ਦਾ ਪੇਪਰ ਹੋ ਕੇ ਰਿਜ਼ਲਟ ਆਇਆ, ਬਈ ਉਹ ਟੈਟ ਵਾਸਤੇ ਨਾ ਤਿਆਰੀ ਕਰਨ, ਉਹ ਅੱਗੇ ETT cadre ਜਾਂ ਮਾਸਟਰ ਕੈਡਰ ਵੇਖੋ, ਠੀਕ ਹੈ, ਤੁਸੀਂ ਉਹਦੇ ਵਿੱਚ ਤੁਹਾਡਾ PSTET ਦੇ ਪੇਪਰ ਵਾਸਤੇ।
ਕੋਈ ਮਤਲਬ ਨਹੀਂ। ਬਾਕੀ ਤੁਸੀਂ ਸਾਰਾ ਆਪਦੇ ਜੇ ਹੁਣ ਜਿਵੇਂ ਕਈ ਸਾਨੂੰ ਸਾਥੀ ਮਿਲਦੇ ਆ, ਉਹ ਕਹਿੰਦੇ ਕਿ ਸਾਡਾ ਟੈਟ ਤਾਂ ਕਲੀਅਰ ਹੈ ਪਰ ਅਸੀਂ ਤੁਹਾਡਾ ਸਾਥ ਦੇਣ ਲਈ ਜ਼ਰੂਰ ਆਵਾਂਗੇ, ਤਾਂ ਉਹਨਾਂ ਲਈ ਮੋਸਟ welcome ਹੈ, ਠੀਕ ਹੈ। ਉਹਨਾਂ ਦੀ ਜਾਗਦੀ ਜ਼ਮੀਰ ਹੈ ਕਿ ਉਹ ਆਪਣੇ ਲਈ ਤੁਰਨਾ ਚਾਹੁੰਦੇ, ਪਰ ਮੈਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਕੈਡਰ ਹੈ, ਜਿਹੜੇ ਜਿਨ੍ਹਾਂ ਨੂੰ ਟੈਟ ਚਾਹੀਦਾ, ਜਿਨ੍ਹਾਂ ਦਾ PSTET qualified ਨਹੀਂ ਹੈਗਾ, ਉਹ ਮੈਨੂੰ ਲੱਗਦਾ ਘਰਾਂ ਦੇ ਵਿੱਚ ਬੈਠੇ ਆ। ਹੁਣ ਇੱਕ ਹੋਰ ਚੀਜ਼ ਸੋਚੋ, ਜਿਨ੍ਹਾਂ ਦੀ ਸਪੈਸ਼ਲ ETT ਕੀਤੀ ਹੋਈ ਹੈ, 3600 ਪੋਸਟਾਂ ਨੀਅਰ ਅਬਾਊਟ ਉਹ ਆਈਆਂ, ਜਿਹੜੀਆਂ ਸਪੈਸ਼ਲ ETT ਹੁੰਦੀ ਹੈ, ਜਿਹੜੀ ਆਪਾਂ ਕਹਿੰਦੇ ਹਾਂ ਗੂੰਗੇ ਬੋਲਿਆਂ ਵਾਲੀ ETT, ਠੀਕ ਹੈ ਨਾ, ਤਾਂ ਉਹਦੀਆਂ ਵੀ ਪੋਸਟ ਆ ਚੁੱਕੀਆਂ ਨੇ, ਪਰ ਉਸ ਦੇ ਵਿੱਚ PSTET qualified ਮੰਗਿਆ ਹੋਇਆ। ਹੁਣ ਉਹ ਫਸਣਗੇ ਜਿਨ੍ਹਾਂ ਦਾ PSTET 2024 qualified ਨਹੀਂ ਹੋਇਆ, ਹੁਣ ਉਹ ਭੱਜਣਗੇ, ਹੁਣ ਉਹਨਾਂ ਨੂੰ ਮੌਕਾ ਨਹੀਂ ਲੱਭਣਾ। ਫਿਰ ਬਾਅਦ ਦੇ ਵਿੱਚ ਜਦੋਂ ਪੋਸਟਾਂ ਇੱਕ ਵਾਰੀ ਆਈਆਂ, ਕਿਉਂਕਿ ਬੜੇ ਸਮੇਂ ਬਾਅਦ ਇਹ ਪੋਸਟਾਂ ਆਈਆਂ, ਤਾਂ ਇਹ ਅਗਲੀ ਵਾਰ ਪਤਾ ਨਹੀਂ ਕਦੋਂ ਆਉਣਗੀਆਂ। ਇਸ ਕਰਕੇ ਕਹਿਣਾ ਕਿ ਮੌਕਾ ਸੰਭਾਲ ਲਓ ਭਾਈ। PSTET ਦੀ ਲੜਾਈ ਜਿਹੜੇ ਪਿਛਲੇ 24 ਵਾਲਾ ਹੋਇਆ, ਆਹ ਦਿਨਾਂ ਦੇ ਵਿੱਚ ਲੜਾਈ ਚੱਲ ਰਹੀ ਸੀ, ਆਹ ਦਿਨ ਫਿਰ ਜਾ ਕੇ ਆਪਣਾ ਦਸੰਬਰ ਦੇ ਵਿੱਚ ਪੇਪਰ ਹੋਇਆ, ਤੇ ਤੁਸੀਂ ਕਿਹੜੇ ਵਹਿਮ ਦੇ ਵਿੱਚ ਫਿਰਦੇ ਹੋ ਕਿ ਤੁਹਾਡਾ ਪੇਪਰ ਜਿਹੜਾ ਹੈ ਆਪਣੇ ਆਪ ਦਸੰਬਰ ਦੇ ਵਿੱਚ ਹੋ ਜਾਊਗਾ? ਹੁਣ ਕਈ ਸਾਨੂੰ ਸਿੱਧਾ ਹੀ ਫੋਨ ਕਰਕੇ ਕਹਿੰਦੇ ਆ ਕਿ ਪੇਪਰ ਸਰ ਦਸੰਬਰ ਦੇ ਵਿੱਚ ਹੋ ਜਾਊਗਾ। ਭਾਈ ਐਵੇਂ ਪੇਪਰ ਨਹੀਂ ਹੋਣਾ, ਐਵੇਂ ਮੈਂ ਤੁਹਾਨੂੰ ਲਾਰੇ, ਕੋਈ ਵੀ ਤੁਹਾਨੂੰ ਲਾ ਰਿਹਾ ਤਾਂ ਉਹ ਬਈ ਤੁਸੀਂ ਕੁਛ ਮਰਜ਼ੀ ਸਮਝੀ ਜਾਓ, ਪਰ ਜਿਹੜਾ ਸੱਚ ਹੈ ਉਹ ਸੱਚ ਹੈ, ਠੀਕ ਹੈ ਨਾ। ਸਿੱਧਾ ਪੇਪਰ ਨਹੀਂ ਹੋਣਾ, ਪੇਪਰ ਕਰਵਾਉਣਾ ਪੈਂਦਾ, ਕੋਈ ਵੀ ਚੀਜ਼ ਆ ਕਰਵਾਉਣੀ ਪੈਂਦੀ ਹੈ, ਆਪਣੇ ਆਪ ਕੋਈ ਨਹੀਂ ਹੁੰਦੀ, ਠੀਕ ਹੈ ਨਾ। ਤਾਂ ਇਸ ਕਰਕੇ ਬੇਨਤੀ ਹੈ ਸਾਰੇ ਜਾਣੇ ਸਾਥ ਦਿਓ। PSTET 2025 ਦੀ ਲੜਾਈ ਸਟਾਰਟ ਹੋ ਚੁੱਕੀ ਹੈ, ਯੂਨੀਅਨ ਨੇ ਆਗਾਜ਼ ਕਰ ਦਿੱਤਾ ਹੈ। ਇੱਕ ਨਵੀਂ ਕਮੇਟੀ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਉਹੀ ਮਿਲੂਗਾ, ਜਿਸ ਦੇ ਵਿੱਚ ਤੁਹਾਨੂੰ ਇੱਕ ਮੀਟਿੰਗ ਦਾ ਸੱਦਾ ਦਿੱਤਾ ਜਾਊਗਾ ਫਾਜ਼ਿਲਕਾ ਪ੍ਰਤਾਪ ਬਾਗ ਦੇ ਵਿੱਚ ਸੱਦਾ। ਮੈਂ ਪਹਿਲਾਂ ਇਸ ਮੀਟਿੰਗ ਦੇ ਵਿੱਚ ਜ਼ਿਕਰ ਕਰ ਰਿਹਾ, ਮੈਂ ਲਾਈਵ ਸੈਸ਼ਨ ਦੇ ਵਿੱਚ ਕਿੱਥੇ ਕਿੱਥੇ ਸਾਨੂੰ ਜਾਣ ਦਾ ਮੌਕਾ ਮਿਲਿਆ, ਮੈਂ ਉੱਥੇ ਵੀ ਗੱਲ ਕਰਕੇ ਆਇਆ ਕਿ PSTET 2025 ਵਾਸਤੇ ਅਸੀਂ 23 ਜ਼ਿਲ੍ਹਿਆਂ ਦੇ ਵਿੱਚ 23 ਕਮੇਟੀਆਂ ਬਣਾਉਣੀਆਂ, ਹਰ ਇੱਕ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਸੌਂਪਣਾ ਹੈ। ਪਹਿਲੀ ਕਮੇਟੀ, ਪਹਿਲੀ ਚੋਣ ਜਿਹੜੀ ਹੈ ਫਾਜ਼ਿਲਕਾ ਪ੍ਰਤਾਪ ਬਾਗ ਤੋਂ ਸਟਾਰਟ ਹੋਊਗੀ। ਸਟੇਟ ਕਮੇਟੀ ਔਰ ਜ਼ਿਲ੍ਹੇ ਦੀ ਕਮੇਟੀ ਦੀ ਚੋਣ ਕੀਤੀ ਜਾਊਗੀ। ਸਾਰਿਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਣੇ ਉਸ ਕਮੇਟੀ ਦੇ ਵਿੱਚ ਪਹੁੰਚੋ। ਜਿਹੜੇ ਬੱਚਿਆਂ ਦੇ ਫੋਨ ਵੀ ਆਉਂਦੇ ਆ, ਠੀਕ ਹੈ, ਕਈਆਂ ਦੇ ਮੈਂ ਨੰਬਰ ਸੇਵ ਨਹੀਂ ਕਰ ਪਾਉਂਦਾ, ਕਈਆਂ ਦੇ ਮੈਂ ਸੇਵ ਕਰ ਲੈਂਦਾ। ਮੈਸੇਜ ਤੁਸੀਂ ਚੈਨਲ ਦੇ ਉੱਪਰ ਤੁਸੀਂ ਅਲਰਟ ਰਹਿਣਾ, ਜਿਹੜੀ ਵੀ ਵੀਡੀਓ ਆਉਣੀ ਹੈ ਉਹਨੂੰ ਸੁਣਨਾ, ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਮੈਸੇਜ ਮਿਲ ਸਕਦਾ ਹੈ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਜਿਹੜਾ ਹੈ ਸਥਾਨ ਔਰ ਸਮਾਂ ਔਰ ਫਾਜ਼ਿਲਕਾ ਮੀਟਿੰਗ ਤਾਂ ਫਾਜ਼ਿਲਕਾ ਪ੍ਰਤਾਪ ਬਾਗ ਦੇ ਵਿੱਚ ਹੀ ਰੱਖਣੀ ਹੈ, ਸਥਾਨ ਜਿਹੜਾ ਹੈ ਕਲੀਅਰ ਹੈ, ਠੀਕ ਹੈ, ਸਮਾਂ ਔਰ ਤਰੀਕ ਤੁਹਾਨੂੰ ਦੱਸ ਦਾਂਗੇ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇ ਦਾਂਗਾ। ਨੈਕਸਟ ਵੀਡੀਓ ਤੁਹਾਨੂੰ PSTET 2025 ਦੀ ਲੜਾਈ ਦੀ ਉਹ ਵੀਡੀਓ ਆਊਗੀ ਜਿਸ ਦੇ ਵਿੱਚ ਆਪਾਂ ਮੀਟਿੰਗ ਰੱਖ ਕੇ ਆਪਾਂ ਕਮੇਟੀ ਦਾ ਆਗਾਜ਼ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋਪ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ, ਇਹਨੂੰ ਸ਼ੇਅਰ ਵੀ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।